ਹਾਂਜੀ ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਇੱਕ ਮੱਝ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਹੈ ਬੱਚੀ ਵਾਲੀ। ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਿਲਕੁਲ ਦੋਸਤੋ ਨਾਰਮਲ ਰੇਟ ਦੇ ਵਿੱਚ ਅੱਜ ਜਿਹੜੀਆਂ ਤਿੰਨੇ ਮੱਝਾਂ ਹੋਣਗੀਆਂ, ਸੰਤਾਲੀ ਹਜ਼ਾਰ ਤੋਂ ਲੈ ਕੇ ਜੀ ਸੰਤਾਲੀ ਹਜ਼ਾਰ ਤੋਂ ਲੈ ਕੇ ਸਤਾਹਠ ਹਜ਼ਾਰ ਰੁਪਏ ਤੱਕ ਰੇਟ ਹੋਊਗਾ ਤੇ ਦੁੱਧ ਹੋਊਗਾ ਜੀ ਸੱਤ ਅੱਠ ਤੋਂ ਲੈ ਕੇ ਤੇ ਨੌ ਦਸ ਦੇ ਵਿੱਚ ਵਿੱਚ। ਡਿਟੇਲ ਪ੍ਰੋਪਰ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਲੈਂਦੇ ਹਾਂ, ਵੇਟ ਕਰਿਓ ਵੀਡੀਓ ਦਾ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ ਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ ਵੱਧ ਤੋਂ ਵੱਧ।
ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਬਾਕੀ ਇਹੋ ਵੀਡੀਓ ਤੇ ਸ਼ੁਰੂ ਦੀ ਬੇਨਤੀ ਹੈ ਤੇ ਐਂਡ 'ਚ ਵੀ ਆ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਹੀ ਬਿਆਨ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵਰਿਆਮ ਸਿੰਘ ਜੀ, ਐਡਰੈਸ ਆਪਣਾ ਬੋਲ ਦਈਏ ਕਰੀ।
ਮੈਂ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਅੱਜ ਆਪਣੇ ਕੋਲ ਇੱਕ ਚਲੋ ਸੁੱਖ ਨਾਲ ਮਹਾਰਾਜ ਦੀ ਮਿਹਰ ਨੀਲੀ ਰਾਵੀ ਦੀ ਆਈ ਹੈ, ਹੈਨਾ, ਤੇ ਬਾਕੀ ਦੋ ਮੋਹਰਾ ਦੇ ਵਿੱਚ, ਹੈਨਾ।
ਇਹ ਨੀਲੀ ਰਾਵੀ ਹੈ ਜੀ ਇੱਕ, ਇੱਕ ਸੱਜਰ ਸੂਈ ਆ ਕੱਟੀ ਵਾਲੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਚਲੋ ਪਹਿਲਾਂ ਇਸ ਖੂਬਸੂਰਤ ਮੱਝ ਨੀਲੀ ਰਾਵੀ ਤੋਂ।
ਇਹ ਭਾਜੀ ਨੀਲੀ ਰਾਵੀ ਜੇ ਪਿਓਰ, ਤੇ ਇਹ ਅਸਲ ਭੂਰਿਆਂ ਵਾਲੀ ਸਾਈਡ ਤੋਂ ਆਈ ਆ
ਹਾਂਜੀ ਦੋਸਤੋ ਵੇਖੋ, ਹਾਂਜੀ ਪਹਿਲਾਂ ਦੋਸਤੋ ਸਭ ਤੋਂ ਚੈੱਕ ਕਰੋ ਇਹਦੀਆਂ ਨਿਸ਼ਾਨੀਆਂ।
ਤੇ ਸੂਆ ਤੇ ਦੂਜਾ ਹੀ ਆ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕੋਈ ਆਪਦੀ ਸਮਝ ਵੇਖੇ।
ਹਾਂਜੀ ਠੀਕ ਹੈ ਜੀ। ਆ ਲਓ ਦੋਸਤੋ ਕਰੋ ਚੈੱਕ।
ਹੁਣ ਇਹ ਹਜੇ ਚੋ ਕੇ ਲਿਆਂਦੀ ਜੇ ਭਾਜੀ।
ਦੋਸਤੋ ਅਜੇ ਬਿਲਕੁਲ ਚੋਈ ਨੂੰ ਕੋਈ ਅੱਧਾ ਪੌਣਾ ਘੰਟਾ ਹੀ ਹੋਇਆ ਹੋਊਗਾ।
ਹਾਂਜੀ ਹਾਂਜੀ। ਪੂਰਾ ਐ ਚੱਡਾ ਬਣਾਉਂਦੀ ਆ।
ਆਰਡਰ ਕੁਆਲਿਟੀ ਚੈੱਕ ਕਰ ਲਓ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਤੇ ਨਿਸ਼ਾਨੀਆਂ ਦੋਸਤੋ ਸਿੰਗ ਜਿਹੜੇ ਦੋਵੇਂ।
ਹਾਂਜੀ। ਦੁੱਧ ਤੇ ਉਹਨਾਂ ਆਪਾਂ ਨੂੰ ਅੱਠ ਕਾ, ਆਪਾਂ ਸੱਤ ਕਿੱਲੋ ਲੀਟਰ ਦਾ ਆਨੇ ਆ ਵੀ ਸੱਤ ਕੁ ਲੀਟਰ ਲਾ ਜੀ ਬੰਦੇ ਨੂੰ।
ਠੀਕ ਹੈ ਜੀ, ਠੀਕ। ਇਹ ਸਿੰਗ ਇਹ ਮੀਣੀ ਚ ਆਉਂਦੀ ਹੈ ਜੀ,
ਮੀਣੀ ਚ ਨਹੀਂ ਜੀ ਆਉਂਦੀ ਇਹ, ਛਿਪਰੀ ਲਾ ਲਓ, ਮੀਣੀ ਲਾ ਲਓ, ਮਤਲਬ ਵੀ ਸਿੰਗ ਹੈਗੇ ਅੜੇ ਅੜੇ ਆ।
ਛਿਪਰੀ ਹੈ ਨਾ, ਸਿੰਗ ਛੋਟੀ ਹੈ ਜੀ, ਹਿਲਦੇ ਤੇ ਨਹੀਂ ਸਿੰਗ?
ਹਾਂਜੀ ਹਾਂਜੀ। ਨਹੀਂ ਨਹੀਂ ਹਿਲਦੇ ਨਹੀਂ ਆ, ਤੇ ਉਦਾਂ ਇਹ ਆ ਵੀ
ਲਓ ਠੀਕ ਹੈ ਜੀ, ਠੀਕ ਹੈ ਜੀ।
ਛੋਟੇ ਛੋਟੇ ਸਿੰਗ ਆ। ਚਲੋ ਇਹ ਆ ਵੀ ਹੈਗੀ ਨਵੀਂ ਆ।
ਨਿਸ਼ਾਨੀਆਂ ਦੋਸਤੋ ਵੇਖੋ ਸੌ ਪਰਸੈਂਟ ਨੀਲੀ ਰਾਵੀ ਵਾਲੀਆਂ। ਦੂਜਾ ਸੂਆ ਝੋਟੀ।
ਤੇ ਇਹਨੂੰ ਸੂਈ ਨੂੰ ਨਾ ਭਾਜੀ ਕੋਈ ਤਿੰਨ ਕੁ ਮਹੀਨੇ ਹੋਏ ਜੇ, ਤਿੰਨ ਕੋ ਦਸ ਪੰਦਰਾਂ ਦਿਨ ਉੱਤੇ ਹੋਏ ਹੋਣਗੇ ਤੇ ਬਣੀ ਨੂੰ ਵੀ ਇਹਨੂੰ ਕੋਈ ਡੇਢ ਕੁ ਮਹੀਨੇ ਦਾ ਉਹਨਾਂ ਆਖਿਆ ਵਾ।
ਅੱਛਾ ਜੀ, ਡੇਢ ਮਹੀਨੇ ਲਾਗੇ ਬੰਨੇ ਹੋਇਆ।
ਹਾਂ, ਡੇਢ ਕੁ ਮਹੀਨਾ ਦਊਂ ਤੋਂ ਲੱਗੇ ਆ, ਚੈੱਕ ਨਹੀਂ ਆਉਂਦੇ ਹੀ ਕਰਾਈ ਤੇ ਕੰਫਰਮ ਨਹੀਂ, ਬਾਕੀ ਆਪਾਂ ਦੇ ਦੁੱਧ ਵਾਲਾ ਮੁੱਲ ਹੀ ਕਰਨਾ।
ਹਾਂ, ਕਨਫਰਮ ਕੋਈ ਨਹੀਂ ਹੈ ਨਾ। ਠੀਕ ਹੈ, ਦੁੱਧ ਕਿੰਨਾ ਦੱਸਿਆ ਜੀ
ਦੁੱਧ ਭਾਜੀ ਸੱਤ ਲੀਟਰ ਵਾਲੇ ਪੱਕਾ।
ਜਿਹੜਾ ਆਪਾਂ ਚਵਾ ਦੇਣਾ?
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦਸੀਏ ਮੁੱਲ ਫੇਰ ਜਾਇਜ਼ ਜਾਇਜ਼ ਸ਼ੁਰੂਆਤ ਕਰੀਏ।
ਮੁੱਲ ਭਾਜੀ ਜੇ ਤੇ ਨੀਲੀ ਦਾ ਤੁਹਾਨੂੰ ਨਾ ਹੀ ਵਿਕਦਾ ਜਾਣਾ, ਨੀਲੀ ਤੇ ਨਿੱਕੀ ਜੀ ਕੱਟੀ ਹੋਵੇ ਉਹ ਵੀ ਵੀਹ ਵੀਹ ਹਜ਼ਾਰ ਪੰਜਾਹ ਪੰਜਾਹ ਮੰਗੀ ਜਾਂਦੇ ਕਿ।
ਵੇਖ ਜਾਂਦੀ। ਹਾਂ, ਇਹ ਬੋਣੀ ਵਾਲਾ ਟਾਈਮ ਹੀ,
ਮੈਂ ਨਾ ਜੀ ਬੋਹਣੀ ਵਾਲਾ ਟਾਈਮ ਆ, ਆਪਾਂ ਵੀ ਨਾ ਮੁੱਲ ਓਨਾ ਹੀ ਕਰਨਾ ਵਾ ਵੀ ਜਿਹੜਾ ਡੰਗਰ ਜਿਹੜਾ ਲੈ ਲੂਗਾ ਲੈ ਲੇ, ਜਿਹੜਾ ਮੁੜ ਕੇ ਫੋਨ ਕਰਨ ਦਾ ਫਾਇਦਾ ਨਹੀਂ ਕੋਈ।
ਬੋਣੀ ਵਾਲੇ ਕਰ ਥੋੜਾ। ਚਲੋ ਜੀ,
ਤੇ ਮੁੱਲ ਜੋ ਮਰਜ਼ੀ ਕਰੀਏ, ਕਰ ਦਈਏ ਇਹਦੀ ਪੈਂਹਠ ਚ ਪਹੁੰਚ।
ਪੈਂਹਠ ਹਜ਼ਾਰ ਚ ਕਰ ਦਿਓ, ਕੋਈ ਗੱਲ ਨਹੀਂ, ਕਰੋ ਪੈਂਹਠ ਹਜ਼ਾਰ ਦੀ, ਕੋਈ ਗੱਲ ਨਹੀਂ।
ਹਾਂਜੀ ਨਹੀਂ, ਪੈਂਹਠ ਦਾ ਨਿਗਾਹ ਜਿਹਾ ਹੀ ਮੁੱਲ ਆ
ਹਾਂਜੀ, ਪੈਂਹਠ ਵੀ ਨਿੱਕਾ ਹੀ ਆ, ਮੱਝ ਦੇ ਹਿਸਾਬ ਨਾਲ ਤਾਂ ਪੈਂਹਠ ਨਿੱਕਾ ਹੀ ਆ।
ਨਾ, ਨਾ ਪੈਂਹਠ ਨਾ ਸੱਠ ਤੇ ਨਾ ਪਚਵੰਜਾ, ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਜੇ ਗੱਡੀ ਆਪਦੀ ਲੈ ਆਵੇ।
ਜੈ ਜੈ ਛੱਡੋ ਜੀ। ਹਾਂਜੀ, ਲਓ ਜੀ,
ਸੰਤਾਲੀ ਹਜ਼ਾਰ ਦੀ ਮਹੀਂ ਦੇਣੀ ਆ,
ਲਓ ਜੀ, ਇਹ ਗੁਰਵਰਿਆਮ ਸਿੰਘ ਜੀ, ਇਹ ਜਾਣੀ ਜੇ ਸਭ ਤੋਂ ਪਹਿਲੇ ਨੰਬਰ ਤੇ।
ਸੰਤਾਲੀ ਹਜ਼ਾਰ ਦੀ ਮਹੀਂ ਦੇਣੀ ਜੀ ਆਪਾਂ ਤੇ ਪਹੁੰਚ ਪੰਜਾਹ ਹਜ਼ਾਰ ਚ ਤੇ ਸੌ ਕਿਲੋਮੀਟਰ। ਹਾਂਜੀ ਹਾਂਜੀ।
ਦੇਖੋ ਜੀ, ਕਰੋ ਚੈੱਕ। ਪੰਜਾਹ ਹਜ਼ਾਰ ਰੁਪਈਆ ਦੋਸਤੋ ਰੇਟ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ। ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਤੇ ਫਿਰ ਸੰਤਾਲੀ ਹਜ਼ਾਰ।
ਚਲੋ ਏਦਾਂ ਹੀ ਗਾਂਹ ਜਿੰਨੇ ਨਸਲ ਤੇ ਕਰਨਾ ਨਾ ਕੰਮ, ਇੱਕ ਉਹਦਾ ਸ਼ੌਂਕ ਵੀ ਪੂਰਾ ਜਾਣਾ ਤੇ ਇੱਕ ਰੇਟ ਵੀ ਥੋੜਾ।
ਹਾਂਜੀ, ਝੋਟੀ ਦੋਸਤੋ ਕਰੋ ਚੈੱਕ, ਰਾਜੀ ਪੂਰੀ, ਜੰਮੀ ਪਲੀ ਪੂਰੀ ਚੈੱਕ ਕਰ ਲਓ, ਵਜਨ ਵਜੂਦ ਵਾਲੀ ਚੈੱਕ ਕਰ ਲਿਓ।
ਬਾਕੀ ਠੰਡੀ ਧੀਰੀ ਹੈ ਜੀ।
ਆ ਲਓ ਜੀ, ਚਵਾਈ ਦੋਸਤੋ ਅਜੇ ਹੋਈ ਨੂੰ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਅੱਧਾ ਪੌਣਾ ਘੰਟਾ ਸਿਰਫ ਅਜੇ ਹੋਇਆ ਜੀ।
ਮੈਂ ਨਾ ਭਾਜੀ ਆਪਣੇ ਘਰੇ ਕੋ ਦੋ ਡੰਗ ਚੋ ਕੇ ਖੜੇ ਭਾਵੇਂ।
ਡੱਕੋ ਜੀ,
ਲਓ ਵੇਖੋ, ਮੂੰਹ ਦੀ ਵੀ ਪੋਲੀ ਏ। ਲਓ
ਲਓ ਜੀ ਦੋਸਤੋ ਚੈੱਕ ਕਰ ਲਓ, ਵੇਖੋ ਜੀ, ਬਿਲਕੁਲ ਦੋਸਤੋ ਮੂੰਹ ਜਿੱਥੇ ਮਰਜ਼ੀ ਫੜ ਕੇ ਖਲੋ ਜਾਓ ਜੀ। ਛਿੱਗੀ ਹੋ ਗਈ ਹੈ ਨਾ ਜਵਾਨ?
ਹਾਂਜੀ ਛਿੱਗੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਦੋਸਤੋ, ਵੇਖੋ ਜੀ ਸੀਲੀਆਂ ਵੇਖੋ ਮੱਝ ਦੀਆਂ, ਗਾਵਾਂ ਵਾਲਾ ਸੁਭਾਅ ਕਰੋ ਚੈੱਕ।
ਲਓ ਆ ਲਓ। ਮੈਂ ਨਾ ਹੁਣੇ ਆਈ ਨਹੀਂ ਤੇ ਇਹਦੇ ਅੱਗੇ ਤੇ ਜੰਪ ਵਾਲੇ ਇੱਥੇ ਆ ਰੱਸਾ ਛੱਡਤਾ ਜੀ ਆਪਾਂ।
ਲਓ ਜੀ ਵੇਖੋ ਜੀ, ਆ ਕਰ ਲਓ ਚੈੱਕ। ਵੇਖੋ ਜੀ, ਰੱਸਾ ਛੱਡਤਾ ਜੀ ਵੀਰ ਨੇ।
ਹਾਂਜੀ ਹਾਂਜੀ ਹਾਂਜੀ।
ਲਓ ਕਰੋ ਚੈੱਕ ਇਹਦਾ ਪਿੱਠ ਪੁੜਾ, ਬਹੁਤ ਸੋਹਣੀ ਕਰਮ ਵਾਲੀ ਸੀਲ ਸਲੱਗ। ਸੱਤ ਕਿਲੋ ਦੁੱਧ ਪੰਜਾਹ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਜੀ।
ਲਓ ਜੀ,
ਡੇਢ ਮਹੀਨੇ ਦੀ ਗੱਭਣ ਵੀ ਹੈਗੀ ਜੀ। ਲਓ ਜੀ, ਕਰ ਲਓ ਚੈੱਕ ਜੀ।
ਲਓ ਆਪੇ ਵਿਖਾਈ ਜਾਂਦੀ, ਫੋਟੋਆਂ ਲਵਾਈ ਜਾਂਦੀ ਆਪੇ।
ਫੋਟੋਆਂ ਦੀ ਬਾਹਲੀ ਸ਼ੌਕੀਨ ਹੈ।
ਹੂੰ
ਲਓ ਜੀ ਵੇਖੋ ਜੀ, ਕਰੋ ਚੈੱਕ ਜੀ ਦੀ ਪਿੱਠ ਪੁੜੇ ਦੀ ਚੜਾਈ। ਲਓ ਜੀ ਵੇਖੋ ਜੀ ਦੋਸਤੋ, ਬਹੁਤ ਸੋਹਣੀ ਖੂਬਸੂਰਤ ਝੋਟੀ, ਪਹਿਲਾ ਨੰਬਰ ਨੀਲੀ ਰਾਵੀ, ਪੰਜਾਹ ਹਜ਼ਾਰ ਰੁਪਈਆ ਰੇਟ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਸਾਰਾ ਕੋ ਭਾਜੀ ਨਸਲ ਵੀ, ਸੀਲ ਵੀ, ਸਲਾਗ ਵੀ, ਚਲੋ ਗੱਭਣ ਮਾਰ ਦੀ ਮੇਰਾ ਨਿਕਲ ਸਕਦੀ ਬਣੀ ਆ, ਦੁੱਧ ਵੀ ਸਾਰੇ ਕੰਮ ਹੀ ਜੀ।
ਹਾਂਜੀ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਇਹਦੀ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਹੈ।
ਹਾਂਜੀ ਪਹੁੰਚ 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 ਸੌ ਕਿਲੋਮੀਟਰ ਤੱਕ ਜੀ।
ਠੀਕ ਹੈ, ਸੌ ਕਿਲੋਮੀਟਰ ਤੱਕ ਸੌ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ ਹਾਂਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਬਿਲਕੁਲ ਮੁੱਲ ਨਿਕਲ ਜਾ ਸੰਤਾਲੀ ਹਜ਼ਾਰ ਰੁਪਈਆ।
ਬਾਕੀ ਇਹ ਗੱਲ ਜੇ ਵੀ ਜਿਹਨੇ ਲੈਣੀ ਇੱਥੇ ਆ ਕੇ ਜੇ ਖੜਨੀ ਇੱਥੇ ਜੀ, ਜਦੋਂ ਸਾਈ ਪਾਤੀ ਮੁੜ ਕੇ ਮੈਂ ਉਹਦੀ।
ਠੀਕ ਹੈ ਜੀ, ਆ ਲਓ ਜੀ।
ਹਾਂਜੀ ਹਾਂਜੀ।
ਹਾਂਜੀ, ਦੱਸੋ ਜੀ ਦੋ ਨੰਬਰ ਦੀ ਡਿਟੇਲ।
ਇਹ ਭਾਜੀ ਸੂਆ ਦੂਜਾ ਕੋ ਤੀਜਾ ਵਾਲੇ ਭਾਵੇਂ ਚੌਥਾ ਵਾਲੇ, ਦੁੱਧ ਹੈਗਾ ਜੀ ਸੱਤ ਲੀਟਰ।
ਠੀਕ ਹੈ। ਸੱਤ ਲੀਟਰ ਦੁੱਧ ਮੌਕੇ ਦਾ ਤਿਆਰ ਹੈ ਜੀ, ਹੈ ਜੀ।
ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਹਾਂਜੀ,
ਤੇ ਪੂਛੋਂ ਲੰਡੀ ਜੇ ਮੱਝ।
ਪੂਛ ਤੋਂ ਲੰਡੀ ਹੈ ਨਾ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਤੇ ਇਹਦਾ ਮੁੱਲ ਵਰਿਆਮ ਜੀ ਕਿੰਨਾ ਕਰਨਾ?
ਇਹਦਾ ਮੁੱਲ ਜਾਇਜ਼ ਹੀ ਹੈ ਜੀ।
ਹਾਂਜੀ
ਇਹਦੀ ਨਾ ਸੱਠ ਨਾ ਪੰਜਾਹ ਨਾ ਪਚਵੰਜਾ, ਪੂਰੇ ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਪੰਤਾਲੀ ਹਜ਼ਾਰ ਦੀ ਮਿਲ ਜਾਏ।
ਹਾਂਜੀ, ਪੰਤਾਲੀ ਹਜ਼ਾਰ ਦੀ ਪਹੁੰਚ ਦੀ ਹੈ ਜੀ।
ਹਾਂਜੀ ਹਾਂਜੀ, ਅੜਤਾਲੀ ਹਜ਼ਾਰ ਦੀ ਪਹੁੰਚ, ਅੜਤਾਲੀ ਦੀ ਪਹੁੰਚ।
ਠੀਕ ਹੈ ਜੀ। ਅੱਛਾ, ਅੜਤਾਲੀ ਹਜ਼ਾਰ ਦੀ ਪਹੁੰਚ ਹੈਗਾ ਕੋਈ ਮਾਨਤਾਨ ਥੋੜਾ ਬੜਾ?
ਨਹੀਂ ਜੀ, ਆਪਾਂ ਇੱਕ ਵਾਰੀ ਕਰਤਾ ਅੜਤਾਲੀ ਹਜ਼ਾਰ ਦੀ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਪੰਤਾਲੀ ਹਜ਼ਾਰ ਦੀ ਪਹੁੰਚ।
ਇੱਕ ਹੀ ਵਾਰੀ ਮਾਨਤਾਨ ਵੀਰ ਕਹਿੰਦਾ ਕਰਤਾ ਜੀ। ਅੜਤਾਲੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ ਜੀ। ਲਓ ਜੀ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਵਾ ਤੇ ਫਿਰ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ,
ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਜੀ।
ਮਹੀਨਾ ਕੁ ਮੈਨੂੰ ਇਹਨੂੰ ਬਣੀ ਨੂੰ ਹੋਇਆ ਜੀ, ਆਪਾਂ ਦੁੱਧ ਦੇ ਹਿਸਾਬ ਨਾਲ ਮੁੱਲ ਕੀਤਾ, ਆਪਾਂ ਨਹੀਂ ਬਣੀ ਵਾਲਾ ਦਿੱਤਾ।
ਲਓ ਜੀ, ਕਰੋ ਚੈੱਕ ਜੀ, ਸੱਤ ਕਿਲੋ ਦੁੱਧ ਤਿਆਰ ਜੀ।
ਹਾਂਜੀ
ਸੱਤ ਲੀਟਰ ਦੁੱਧ ਜਿਹੜੀ ਮੌਕੇ ਦਾ ਤਿਆਰ ਜਿਹੜਾ। ਖਰੀਦਣੀ ਜਿਹੜੇ ਵੀਰ ਨੇ ਤਸੱਲੀ ਆਪਣੀ ਬੇਸ਼ੱਕ ਕਰ ਲਏ, ਇੱਕ ਟਾਈਮ ਦੋ ਟਾਈਮ ਚੋ ਕੇ, ਬੇਸ਼ੱਕ ਵੀਡੀਓ ਕਾਲ ਤੇ ਚਵਾ ਲੇ ਤੇ ਬੇਸ਼ੱਕ ਆਪ ਆ ਕੇ ਚੋਲੇ ਜੀ। ਲਓ ਜੀ, ਕਰੋ ਚੈੱਕ ਜੀ। ਮੋਹਰਾ ਨਸਲ ਜੀ ਪਿਓਰ, ਕਰੋ ਚੈੱਕ ਜੀ। ਦੇਖੋ ਜੀ, ਕਰੋ ਚੈੱਕ ਜੀ, ਅਡਰ ਕੁਆਲਿਟੀ ਬਿਲਕੁਲ ਨਾਰਮਲ ਜਿਹਾ ਰੇਟ। ਨੀਲੀ ਰਾਵੀ ਦੇ ਨਾਲ ਬੱਧੀ ਹੈ ਜੀ ਇੱਕ ਮੱਝ ਸੱਜਰ ਸੂਈ। ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ?
ਹਾਂਜੀ ਭਾਜੀ, ਇਹਦੇ ਮਗਰ ਭਾਜੀ ਹਾਂ ਕੱਟੀ ਆ।
ਆ ਕੱਟੀ ਜੀ ਮਗਰ।
ਹਾਂਜੀ,
ਲਓ ਜੀ ਦੋਸਤੋ, ਦੋ ਫਾਇਦੇ ਹੋ ਗਏ ਤੁਹਾਨੂੰ, ਮੱਝ ਦੇ ਮਗਰ ਵੀ ਕੱਟੀ ਜੀ।
ਇਹ ਵੀ ਮੈਂ ਨੀਲੀ ਚ ਨਹੀਂ, ਇਹ ਥੋੜੀ ਨੀਲੀ ਰਾਵੀ ਚ ਕ੍ਰਾਸ ਆ।
ਕ੍ਰਾਸ ਨੀਲੀ ਰਾਵੀ ਹੈ ਨਾ ਜੀ।
ਹਾਂਜੀ ਹਾਂਜੀ, ਤੇ ਸੂਈ ਨੂੰ ਇਹ ਜੇ ਕੋਈ ਪੰਜ ਛੇ ਦਿਨ ਹਫ਼ਤੇ ਦੇ ਅੰਦਰ ਤਾਂ ਬੋਲਾ ਲਾ ਲੇ ਕੋ ਦੁੱਧ ਲਾ ਲੇ, ਅੱਠ ਕੁ ਲੀਟਰ ਦਾ ਵਾਰਾ ਦੇ ਥੱਲੇ।
ਠੀਕ ਹੈ ਜੀ। ਪੰਜਾਂ ਛੇਆਂ ਦਿਨਾਂ ਦਾ ਟਾਈਮ ਦੋਸਤੋ, ਕੱਟੀ ਚੈੱਕ ਕਰ ਲਓ। ਹਾਂ, ਸੋਹਣੀ ਹੈ ਕੱਟੀ ਮਗਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਅੱਠ ਲੀਟਰ ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸੂਆ।
ਸੂਆ ਭਾਜੀ ਦੂਜਾ, ਬਾਕੀ ਭੈਣ ਭਰਾਵਾਂ ਦੀ ਗਾੜੀ ਭਾਵੇਂ ਕੋਈ ਦਸਵਾਂ ਲਾਵੇ ਆਪਦੀ ਸਮਝ ਵਿੱਚ।
ਅੱਛਾ ਜੀ, ਸੂ ਕੇ ਦੋਸਤੋ ਥੋੜੀ ਲੱਪੇ ਦੇ ਵਿੱਚ ਮਾੜੀ ਜਿਹੀ ਜ਼ਰੂਰ ਆ।
ਉਹ ਤੁਹਾਨੂੰ ਬਾਅਦ ਡੰਗਰ ਥੋੜਾ ਇੱਕ ਆਪਣਾ ਚਾਰ ਚੂਰ ਹਰ ਵੀਡੀਓ ਜ਼ਿਕਰ ਕਰਦੇ ਆ, ਜਿਹੜਾ ਨਵਾਂ ਡੰਗਰ ਆਉਂਦਾ ਉਹ ਥੋੜਾ ਤੁਹਾਨੂੰ ਪਤਾ ਕਰਦਾ।
ਹਾਂਜੀ ਹਾਂਜੀ, ਕਰ ਜਾਂਦਾ। ਹਾਂਜੀ।
ਹਾਂਜੀ ਹਾਂਜੀ।
ਅੱਛਾ ਅਵਰਿਆ ਮੁੱਲ ਦਾ ਕਰਨਾ।
ਮੁੱਲ ਭਾਜੀ ਜੇ ਤੇ ਚਲੋ ਆਪਾਂ ਸਾਂਭ ਸੂਰ ਕੇ ਦਿਹਾੜੀ ਵੇਚ ਗਏ, ਪਹਿਲੇ ਸੂਈ ਦਾ ਰਿਕਾਰਡ ਨਾ ਬਾਰਾਂ ਕਿਲੋ ਦਾ ਆਖਿਆ।
ਹੂੰ ਅੱਛਾ ਜੀ।
ਚਲੋ ਆਪਾਂ ਨਹੀਂ ਕੋਹਾਂ ਦੇ, ਆਪਾਂ ਤੈਨੂੰ ਜੋ ਹੈਗਾ ਉਹ ਹੀ ਦੱਸਣਾ ਜੇ ਤੇ ਆਪਾਂ ਗਾੜੀ ਅਗਲੇ ਦੀ ਸੇਵਾ ਕਿਸਮਤ ਆ।
ਦੁੱਧ ਦੇ ਬਾਕੀ ਵਰਿਆਮ ਸੇਵਾ ਤੇ ਹੈ ਨਾ। ਹਾਂ ਹਾਂਜੀ ਹਾਂਜੀ,
ਤੇ ਹੁਣ ਆਪਾਂ ਬੌਲੇ ਦੇ ਹਿਸਾਬ ਨਾਲ ਜਿੰਨਾ ਕੁ ਦੁੱਧ ਆ ਉਸ ਹਿਸਾਬ ਨਾਲ ਮੁੱਲ ਆਪਾਂ ਇਹਦਾ ਕਰਾਂਗੇ। ਇਹਦੀ ਕਰ ਦਈਏ ਪਝੱਤਰ ਤੇ ਪਹੁੰਚ।
ਪਝੱਤਰ ਹਜ਼ਾਰ ਰੁਪਈਆ।
ਹਾਂਜੀ,
ਹਾਂਜੀ, ਹੁਣ ਦੱਸੋ ਜੀ ਕਿੰਨਾ ਕੁ ਮਾਨਤਾ ਨਾਲ ਹੁੰਦਾ ਦਿਲੋਂ ਕਰਦੇ ਇੱਕ ਹੀ ਰੱਜ ਕੇ ਹੈ, ਜ਼ਿਆਦਾ ਵਾ, ਜਾਇਜ਼ ਕਰੀਏ ਪੂਰੇ ਸੱਤਰ ਹਜ਼ਾਰ, ਸਤਾਹਠ ਹਜ਼ਾਰ ਦੇ ਵਿੱਚ।
ਨਹੀਂ ਸੱਜ ਰਿਆ ਮੈਂ, ਤਿਹੱਤਰ ਤੇ ਕਰ ਦਈਏ, ਤਿਹੱਤਰ ਤੇ। ਹਾਂਜੀ, ਪੂਰੇ ਸੱਤਰ ਹਜ਼ਾਰ ਤੇ ਪਹੁੰਚ ਕਰ ਗੱਡੀ ਆਪਦੀ ਲੈ ਸਤਾਹਠ ਹਜ਼ਾਰ ਦੀ ਮਿਲ ਹਾਂਜੀ
ਲਓ ਜੀ, ਕਰ ਲਓ ਚੈੱਕ ਜੀ।
ਹਾਂਜੀ
ਸੱਤਰ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਸੌ ਕਿਲੋਮੀਟਰ ਤੱਕ ਦੀ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਸਤਾਹਠ ਹਜ਼ਾਰ ਰੁਪਇਆ ਰੇਟ, ਬਿਲਕੁਲ ਤਾਜ਼ੀ ਸੂਈ ਮਗਰ ਕੱਟੀ, ਅੱਠ ਕਿਲੋ ਬੋਲਾ ਜੀ, ਅੱਠ ਕਿਲੋ ਬੋਲਾ ਗਿਣ ਲੇ ਕੋਈ ਦੁੱਧ ਗਿਣ ਲੇ, ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ,
ਆਹ ਲਓ ਜੀ, ਕਰੋ ਚੈੱਕ ਜੀ। ਦੇਖੋ ਦੋਸਤੋ ਰਾਜੀ ਆ, ਥੋੜੀ ਜਿਹੀ ਸੂ ਕੇ ਮਾੜੀ ਜੀ ਲੱਪਾ ਜਿਹਾ ਪਸ਼ੂ ਲਾ ਜਾਂਦਾ ਹੈ ਨਾ।
ਤਾਜੀ ਸੂਈ ਮਹੀਂ ਆ। ਉਹ ਤੁਹਾਨੂੰ ਬਸ ਸੂ ਕੇ ਡੰਗਰ ਭਾਜੀ ਲੱਪਾ ਲਾ ਜਾਂਦਾ।
ਆਹ ਲਓ ਜੀ, ਕਰੋ ਜੀ ਚੈੱਕ, ਡੱਕੋ ਜੀ ਮੜੀ।
ਹਾਂ,
ਲਓ ਜੀ, ਤੋਰੋ ਜੀ। ਇਹ ਦੋਸਤੋ ਸਾਰਾ ਸਿਆਲ ਜਿਹੜਾ ਨੇ ਬੜੇ ਮਜ਼ੇ ਨਾਲ ਦੁੱਧ ਚਵਾ ਦੇਣਾ।
ਇਹ ਤਾਂ ਭਾਜੀ ਸਾਰਾ ਸੂਆ ਹੀ ਆ, ਭੈਣ ਭਰਾਵਾਂ ਦੀ ਗਾੜੀ ਆ।
ਹਾਂਜੀ।
ਤੇ ਬਾਕੀ ਆਪਾਂ ਦੋਨਾਂ ਮਈਆਂ ਨੂੰ ਸਿਰਫ ਦਸ ਪੰਦਰਾਂ ਹਜ਼ਾਰ ਦਾ ਫਰਕ ਪਾਇਆ, ਇਹਦਾ ਫਰਕ ਆਪਾਂ ਕੀ ਪਾਤਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਸੱਜਰ ਮੈਂ ਤੁਹਾਨੂੰ ਲੱਖ ਰੁਪਈਆ।
ਤਿੰਨ ਨਾਗ ਦੋਸਤੋ ਵਿਖਾਤੇ ਤੇ ਤਿੰਨੇ ਨਾਗ ਜਿਹੜੇ ਸੂਏ ਸਵਾਏ ਆ, ਇੱਕ ਟਾਈਮ
ਸੱਜਰ ਸੂਈ ਮੈਂ ਭਾਵੇਂ ਨਿੱਕੀ ਭਾਵੇਂ ਵੱਡੀ, ਲੱਖ ਰੁਪਈਏ ਤੋਂ ਘੱਟ ਨਹੀਂ ਮੰਗਦਾ ਅਗਲਾ।
ਨਹੀਂ ਹੁੰਦੀ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੀ, ਤੁਹਾਡਾ ਹੱਕ ਬਣਦਾ, ਫਰਜ਼ ਹੈ ਤੁਹਾਡਾ, ਚੋ ਕੇ ਕਰਿਆ ਕਰੋ ਜਰੂਰ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲੋ।
ਫੋਨ ਨੰਬਰ ਭਾਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਹੱਥ ਜੋੜ ਕੇ ਇਹੋ ਹੀ ਬੇਨਤੀ ਆ ਵੀ ਵੀਡੀਓ ਸ਼ੁਰੂ ਵੇ- ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।